ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਦੇ ਇਸ ਨਵੇਂ ਬਲੌਗ ਦੇ ਨਾਲ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫਤਿਹਪੁਰ ਸਮਾਣੇ ਤੋਂ 3 ਕਿਲੋਮੀਟਰ ਦੂਰ, ਜਿੱਥੇ ਮਤਲਬ ਮੈਂ ਡਿਊਟੀ ਕਰਦਾ, ਉੱਥੇ ਇੱਕ ਨਿਹਾਲ ਕਰਿਆਨਾ ਸਟੋਰ ਹੈ। ਮਤਲਬ ਦਿਖਾ ਦਈਏ ਤੁਹਾਨੂੰ, ਪਹਿਲਾਂ ਦੁਕਾਨ ਦਿਖਾ ਦਈਏ, ਹਨਾ। ਸਾਰਾ ਕੁਝ ਮਤਲਬ ਇੱਥੇ ਅਵੇਲੇਬਲ ਹੈ, A to Z। ਬੱਚਿਆਂ ਦੀਆਂ ਕਿਤਾਬਾਂ, ਪੈਨਸਲਾਂ, ਕਾਪੀਆਂ, ਪੈਨ, ਰਜਿਸਟਰ, ਗਾਈਡਾਂ, ਸਾਰਾ ਕੁਝ ਜੋ ਵੀ ਹੈ, ਮਤਲਬ ਖਾਣ ਪੀਣ ਦਾ ਸਮਾਨ ਹੈ ਜੋ ਬੱਚਿਆਂ ਦਾ, ਸਾਰਾ ਕੁਝ ਇੱਥੇ ਮਿਲਦਾ ਹੈ, ਹਨਾ। ਤੇ ਗੱਲ ਇੱਥੇ ਅਸੀਂ ਕਰਦੇ, ਮਤਲਬ ਉਹ ਤੁਹਾਨੂੰ ਬਾਅਦ ਚੋਂ ਦੱਸਾਂਗੇ ਵੀ ਇੱਥੇ ਅਸੀਂ ਚਾਹ ਪੀ ਕੇ ਜਾਂਦੇ ਹੁੰਦੇ ਹਾਂ। ਤੇ ਤਾਂ ਕਰਕੇ ਮੇਰਾ ਵੀਡੀਓ ਬਣਾਉਣ ਦਾ ਮਤਲਬ ਇਹੀ ਮਕਸਦ ਸੀ ਵੀ ਅਸੀਂ ਇੱਥੇ ਚਾਹ ਬਣਾ ਕੇ ਪੀ ਕੇ ਜਾਂਦੇ ਹਾਂ। ਤੇ ਸਾਡੇ ਅੰਕਲ ਜੀ ਨੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਠੀਕ ਆ ਜੀ, ਚੜ੍ਹਦੀ ਕਲਾ ਜੀ।
ਘਰ ਪਰਿਵਾਰ ਕਿੱਦਾਂ?
ਸਭ ਠੀਕ ਆ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ, ਵਧੀਆ। ਕਿਵੇਂ ਕਾਰੋਬਾਰ?
ਕਾਰੋਬਾਰ ਠੀਕ ਆ ਜੀ, ਬਾਬੇ ਨਾਨਕ ਦੀ ਕਿਰਪਾ।
ਚਲੋ, ਮਹਾਰਾਜ ਦੀ ਕਿਰਪਾ ਹੀ ਚਾਹੀਦੀ ਹੈ। ਤੇ ਕੀ ਤੁਸੀਂ ਇੱਥੇ ਮਤਲਬ ਕਿ ਨਾਲ ਸਿਲਾਈ ਦਾ ਵੀ ਕੰਮ ਕਰਦੇ ਹੋ?
ਸਿਲਾਈ ਦਾ ਵੀ ਕਰਦੇ ਆ।
ਅੱਛਾ ਜੀ।
ਆਪਣੇ ਗੱਦੇ ਵੀ ਰੱਖੇ ਹੋਏ ਨੇ, ਭੱਠੀਆਂ।
ਨਾਲ ਮਤਲਬ ਗੱਦੇ, ਅੱਛਾ, ਨਾਲ ਭੱਠੀਆਂ।
ਭੱਠੀਆਂ ਵੀ, ਤੰਦੂਰ, ਸਭ ਕੁਝ ਰੱਖਿਆ ਹੈ।
ਠੀਕ ਹੈ ਜੀ, ਠੀਕ ਹੈ। ਮਤਲਬ ਇਹ ਫਿਰ ਗੱਦੇ ਮਤਲਬ ਤੁਸੀਂ ਜਦੋਂ ਆਪਣਾ ਵਿਆਹ ਸ਼ਾਦੀਆਂ ਦੇ ਵਿੱਚ ਕਿਰਾਏ ਤੇ?
ਕਿਰਾਏ ਤੇ ਦਿੰਦੇ ਆ ਜੀ, ਕਿਰਾਏ।
ਓਕੇ, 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 ਠੀਕ ਹੈ, ਠੀਕ ਹੈ, ਠੀਕ ਹੈ।
ਦੋ ਚਾਹ ਬਣਾ ਦੇ।
ਠੀਕ ਹੈ ਜੀ। ਇਹਨਾਂ ਦਾ ਫਿਰ ਕੀ ਕਿਰਾਇਆ ਕਰੂਇਆ ਕੀ ਹੁੰਦਾ ਜੀ?
ਇਹ ਕਿਰਾਇਆ 10 ਰੁਪਏ ਗੱਦਾ, 10 ਰੁਪਏ ਕੰਬਲ।
ਅੱਛਾ ਜੀ। ਹਾਂ ਜੀ। ਤੇ ਭੱਠੀ ਦਾ ਜੀ?
ਭੱਠੀ ਦਾ 100 ਰੁਪਏ ਦਿਹਾੜੀ ਹੈ ਜੀ।
ਓਕੇ, ਠੀਕ ਹੈ ਜੀ, ਠੀਕ ਹੈ। ਇਹਨਾਂ ਦੇ ਨਾਲ ਹੋਰ ਕੁਝ ਵੀ, ਰਜਾਈਆਂ?
ਕੰਬਲ ਹੈਗੇ ਨਾਲ।
ਅੱਛਾ, ਅੱਛਾ।
ਕੰਬਲ ਨਾਲ।
ਅੱਡ ਅੱਡ ਮਤਲਬ ਸਾਰਿਆਂ ਦਾ?
ਅੱਡ ਅੱਡ, ਹਾਂ ਜੀ। 10 ਰੁਪਏ ਕੰਬਲ, 10 ਰੁਪਏ ਗੱਦਾ।
ਤੁਸੀਂ ਨਾਲ ਸਿਲਾਈ ਦਾ ਵੀ?
ਸਿਲਾਈ ਦਾ ਵੀ ਕਰਦੇ ਹਾਂ।
ਓਕੇ। ਦੇਖ ਲਓ ਕਿੰਨੇ ਮਿਹਨਤੀ ਨੇ ਹਨਾ ਅੱਜ ਕੱਲ੍ਹ ਦੇ ਆਪਣੇ ਜਵਾਨ ਜਵਾਕ ਕੰਮ ਨਹੀਂ ਕਰਦੇ ਤੇ ਆ ਬਜ਼ੁਰਗ ਦੇਖ ਲਓ। ਅੰਕਲ ਜੀ, ਤੁਹਾਡੀ ਉਮਰ ਪੁੱਛ ਸਕਦੇ ਹਾਂ ਕਿੰਨੀ ਹੋ ਗਈ?
60 ਸਾਲ ਹੋ ਗਏ।
60 62 ਦੇ ਵਿੱਚ ਦੇਖ ਲਓ, ਫਿਰ ਵੀ ਇੰਨਾ ਕੰਮ ਸੰਭਾਲੀ ਫਿਰਦੇ ਨੇ ਇਕੱਲੇ ਜਾਣੇ ਇਹ। ਨਾਲ ਤੁਸੀਂ ਅੰਕਲ ਜੀ ਮਸ਼ੀਨ ਵੀ ਰੱਖੀ ਫਿਰਦੇ ਹੋ ਜੀ?
ਸਿਲਾਈ ਦਾ ਕੰਮ ਕਰੀਦਾ।
ਅੱਛਾ, ਨਾਲ ਸਿਲਾਈ ਦਾ ਵੀ ਕਰਦੇ ਹੋ?
ਸਿਲਾਈ ਦਾ ਕਰਦੇ ਹਾਂ।
ਅੱਛਾ, ਅੱਛਾ, ਠੀਕ ਹੈ। ਸਿਲਾਈ ਦੇ ਵਿੱਚ ਕੀ ਕੁਛ ਆ ਜਾਂਦਾ ਜੀ?
ਸਿਲਾਈ, ਪੈਂਟ ਕਮੀਜ਼ਾਂ, ਕਮੀਜ਼ ਪਜਾਮੇ, ਕਛਹਿਰੇ।
ਅੱਛਾ, ਚਲੋ, ਬਾਕੀ ਹੋਰ ਦੁਕਾਨ 'ਚ ਸਾਰਾ ਸਮਾਨ ਖਾਣ ਪੀਣ ਦਾ ਹਨਾ ਜੀ?
ਸਾਰਾ ਸਮਾਨ।
ਚਲੋ ਠੀਕ ਹੈ ਅੰਕਲ ਜੀ।
ਠੀਕ ਹੈ ਜੀ।
ਬਾਕੀ ਚਾਹ ਵੀ, ਚਾਹ ਤਾਂ ਭੁੱਲ ਹੀ ਗਏ।
ਚਾਹ ਵੀ ਬਣਾਈ ਦੀ ਆ।
ਹਾਂ, ਚਾਹ ਵੀ ਹਨਾ।
ਕਸਟਮਰ ਪੀਣ ਆਏ।
ਸਾਨੂੰ ਪਿਆਉਂਦੇ ਹੋ, ਇੱਧਰ ਕਸਟਮਰ ਚਾਹ ਵਾਲੇ ਵੀ ਆਏ ਹੋਏ ਨੇ। ਚਲੋ ਠੀਕ ਹੈ ਜੀ, ਮੇਰਾ ਇਹੀ ਸੀ ਮਕਸਦ ਮੇਨ, ਮਤਲਬ ਵੀ ਅਸੀਂ ਇੱਥੇ ਚਾਹ ਪੀ ਕੇ ਜਾਂਦੇ ਹਾਂ ਇਸ ਦੁਕਾਨ ਤੇ, ਕਿ ਇੰਨੀ ਕੁ ਸੋਹਣੀ ਇਹਨਾਂ ਦੀ ਬੋਲਬਾਣੀ ਤੇ ਮਤਲਬ ਕਾਰੋਬਾਰ ਹਨਾ, ਤੇ ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਦਾ। ਤੇ ਚਾਹ ਬਹੁਤ ਹੀ ਵਧੀਆ ਹੁੰਦੀ ਆ। ਕਹਿੰਦੇ ਨਹੀਂ ਹੁੰਦੇ, ਪੱਤੀ ਠੋਕ ਕੇ ਤੇ ਮਿੱਠਾ ਰੋਕ ਕੇ। ਹਾਂਜੀ ਹਾਂ, ਟਰੱਕ ਡਰਾਈਵਰਾਂ ਵਾਲੀ ਚਾਹ ਉਹੀ ਜਿਹੀ ਹੁੰਦੀ ਹੈ ਇਹਨਾਂ ਦੀ। ਤੇ ਚਲੋ ਠੀਕ ਹੈ ਜੀ, ਫਿਰ ਅੱਜ ਦਾ ਬਲੌਗ ਸਮਾਪਤ ਕਰਦੇ ਹਾਂ ਇੱਥੇ। ਮਿਲਦੇ ਹਾਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।